Waheguru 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 Waheguru.
Satnam ਧੰਨ ਵਾਹਿਗੁਰੂ। ਇੱਕ ਅਦੁੱਤੀ ਗੁਰੂ ਨਾਨਕ ਦੇਵਾ, ਓੰਕਾਰ ਗੁਰ ਅੰਗਦ ਅਭੇਵਾ। ਸਤਿਨਾਮ ਗੁਰ ਅਮਰ ਪਿਆਰੇ, ਕਰਤਾ ਰਾਮਦਾਸ ਗੁਰਬਾਰੇ। ਪੁਰਖ ਸ਼੍ਰੀ ਅਰਜਨ ਸੁਖਦਾਨੀ, ਨਿਰਭਉ ਹਰਿ ਗੋਬਿੰਦ ਗੁਣ ਖਾਨੀ। ਨਿਰਵੈਰ ਗੁਰੂ ਹੈ ਸ਼੍ਰੀ ਹਰਿ ਰਾਏ, ਅਕਾਲ ਮੂਰਤ ਹਰਿ ਕ੍ਰਿਸ਼ਨ ਧਿਆਏ। ਅਜੂਨੀ ਤੇਗ ਬਹਾਦਰ ਰਾਏ, ਸੈਭੰ ਸ੍ਰੀ ਦਸਮੇਸ਼ ਸਹਾਇ। ਗੁਰ ਪ੍ਰਸਾਦ ਗ੍ਰੰਥ ਗੁਰ ਗਿਆਨਾ, ਵਾਹਿਗੁਰੂ ਗੁਰ ਮੰਤਰ ਧਿਆਨਾ। ਜਾ ਮਹਿ ਅੰਮ੍ਰਿਤ ਗਿਆਨ ਹੈ, ਮਾਨਖ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਧ, ਬੰਧੋ ਕਰ ਅਨੁਰਾਗ। ਸਤਿਗੁਰ ਬਚਨ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਰਹਿਮਤ ਸਦਕਾ ਗੁਰਮੁਖੋ, ਸਤਿਗੁਰਾਂ ਨੇ ਅਪਾਰ ਕਿਰਪਾ ਰਹਿਮਤ ਕੀਤੀ ਹੈ। ਆਪਾਂ ਸਾਰਿਆਂ ਨੂੰ ਰਲ ਮਿਲ ਕੇ ਬੈਠ ਕਰਕੇ ਸਤਿਗੁਰਾਂ ਦੀ ਪਾਵਨ ਵਿਚਾਰ ਕਰਨ ਦਾ ਸੁਭਾਗ ਸਮਾਂ, ਸੁਭਾਗ ਘੜੀਆਂ ਬਖਸ਼ਿਸ਼ ਕੀਤੀਆਂ ਹਨ। ਸੋ ਆਓ, ਜਿੰਨਾ ਸਮਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਗੁਰਮੁਖੋ, ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰਾਂ ਦੀ ਪਾਵਨ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਬਾਹਰੋਂ ਆਉਂਦੇ ਹੋਏ ਵਿਚਾਰਾਂ ਨੂੰ ਰੋਕਣ ਦਾ ਯਤਨ ਕਰੀਏ ਤੇ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰਾਂ ਦੀ ਪਾਵਨ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਇਹ ਬਿਰਤੀ ਹੈ ਜਿਹੜੀ ਪਰਮੇਸ਼ਰ ਦੇ ਨਾਲ ਸੁਰਤ ਨੂੰ ਜੋੜ ਦਿੰਦੀ ਹੈ। ਇਹ ਬਿਰਤੀ ਹੈ ਜਿਹੜੀ ਪਰਮੇਸ਼ਰ ਦੇ ਨਾਲ ਬੰਦੇ ਨੂੰ ਤੋੜ ਵੀ ਦਿੰਦੀ ਹੈ। ਮਨੁੱਖ ਦੀਆਂ ਭਾਂਤ ਭਾਂਤ ਦੀਆਂ ਬਿਰਤੀਆਂ ਹਨ, ਜਿਨ੍ਹਾਂ ਬਿਰਤੀਆਂ ਕਰਕੇ ਜੇ ਉਹ ਚੰਗੇ ਕਰਮ ਕਮਾਉਂਦਾ ਹੈ ਤਾਂ ਸਤਿਗੁਰਾਂ ਦੇ ਨੇੜੇ ਹੋ ਜਾਂਦਾ ਹੈ। ਜੇ ਉਹ ਮਾੜੇ ਕਰਮ ਕਮਾਉਂਦਾ ਹੈ, ਭਾਵ ਸਤਿਗੁਰਾਂ ਦੀ ਬਾਣੀ ਤੋਂ ਉਲਟ ਚੱਲਣ ਦਾ ਯਤਨ ਕਰਦਾ ਹੈ, ਤਾਂ ਉਹ ਬਹੁਤ ਦੁੱਖ ਪਾਉਂਦਾ ਹੈ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੇ। ਤੇ ਜੇ ਉਹ ਪਰਮੇਸ਼ਰ ਦੇ ਕਹੇ ਹੋਏ ਮਾਰਗ ਤੇ ਚੱਲਦਾ ਹੈ ਤੇ ਸਤਿਗੁਰਾਂ ਦੀ ਖੁਸ਼ੀਆਂ ਪ੍ਰਾਪਤ ਕਰ ਲੈਂਦਾ ਹੈ। Sant Gurbachan Singh Khalsa Bhindranwale ਮਹਾਂਪੁਰਖਾਂ ਦੇ ਵਚਨ ਹਨ ਗੁਰਮੁਖੋ। ਇਨਸਾਨ ਦੀਆਂ ਪੰਜ ਬਿਰਤੀਆਂ ਹਨ, ਜਿਨ੍ਹਾਂ ਬਿਰਤੀਆਂ ਦੇ ਅਧੀਨ ਹੋ ਕਰਕੇ ਹਰ ਇੱਕ ਇਨਸਾਨ ਵਿਚਰਦਾ ਹੈ ਤੇ ਹਰ ਇੱਕ ਇਨਸਾਨ ਦੀ ਵੱਖ ਵੱਖ ਬਿਰਤੀ ਹੁੰਦੀ ਹੈ। ਇਹਨਾਂ ਪੰਜ ਬਿਰਤੀਆਂ ਦੇ ਬਾਰੇ ਸੰਤ ਮਹਾਂਪੁਰਖ ਫਰਮਾਨ ਕਰਿਆ ਕਰਦੇ ਸਨ। ਉਹਨਾਂ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਬਚਨ ਹਨ। ਉਹ ਕਹਿੰਦੇ ਸਨ, ਜਿਹੜੀ ਸਭ ਤੋਂ ਪਹਿਲੀ ਬਿਰਤੀ ਹੈ ਉਹ ਹੈ ਮੂੜ ਬਿਰਤੀ। ਇਹ ਬਿਰਤੀ ਦੇ ਇਨਸਾਨ ਨਾਸਤਕ ਹੁੰਦੇ ਹਨ ਤੇ ਇਹਨਾਂ ਦੀ ਬਿਰਤੀ ਇੱਕ ਪੱਥਰ ਵਰਗੀ ਹੁੰਦੀ ਹੈ। ਜਿਵੇਂ ਪੱਥਰ ਦੇ ਉੱਤੇ ਗੁਰਮੁਖੋ ਜਿੰਨਾ ਮਰਜ਼ੀ ਪਾਣੀ ਡੋਲੀ ਜਾਓ, ਉਹਨੇ ਸੁੱਕੇ ਦਾ ਸੁੱਕਾ ਰਹਿਣਾ ਹੈ।
ਤੇ ਕਿਸੇ ਨੂੰ ਠੋਕਰ ਲੱਗ ਜਾਵੇ ਤੇ ਉਹ ਪੱਥਰ ਦੂਸਰੇ ਇਨਸਾਨ ਨੂੰ ਦੁੱਖ ਵੀ ਦਿੰਦਾ ਹੈ। ਭਾਵ ਜਿਹੜੇ ਮੂੜ ਬਿਰਤੀ ਦੇ ਇਨਸਾਨ ਹੁੰਦੇ ਹਨ ਗੁਰਮੁਖੋ, ਜੋ ਮੂੜ ਬਿਰਤੀ ਦੇ ਮਨੁੱਖ ਹਨ, ਇਹਨਾਂ ਦੀ ਬਿਰਤੀ ਪੱਥਰ ਵਰਗੀ ਹੁੰਦੀ ਹੈ, ਕਿਸੇ ਦੇ ਕੰਮ ਨਹੀਂ ਆ ਸਕਦੇ, ਨਾ ਪਰਮੇਸ਼ਰ ਤੇ ਭਰੋਸਾ ਰੱਖਦੇ ਹਨ। ਇਹ ਸਾਰੀ ਜ਼ਿੰਦਗੀ ਮੈਂ ਮੈਂ ਦੇ ਵਿੱਚ ਕੱਢ ਦਿੰਦੇ ਹਨ। ਇਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਇਹੀ ਚੱਲਦਾ ਹੈ, ਧਨ ਕਮਾਇਆ ਮੈਂ, ਕਮਾਈ ਕੀਤੀ ਮੈਂ, ਇਹ ਮਹਿਲ ਬਣਾਏ ਮੈਂ, ਸਾਰੀ ਜ਼ਿੰਦਗੀ ਮੈਂ ਮੈਂ ਦੇ ਵਿੱਚ ਕੱਢ ਦਿੰਦੇ ਹਨ। ਜਿਹੜੀ ਮੂੜ ਬਿਰਤੀ ਹੈ ਉਹ ਪੱਥਰ ਵਰਗੀ ਹੁੰਦੀ ਹੈ ਗੁਰਮੁਖੋ। ਇਸ ਦੇ ਉੱਤੇ ਨਾ ਸਤਸੰਗਤ ਦਾ ਅਸਰ ਹੁੰਦਾ ਹੈ, ਨਾ ਗੁਰਬਾਣੀ ਦਾ ਅਸਰ ਹੁੰਦਾ ਹੈ। ਇਹ ਗੁਰੂ ਘਰ ਪਹੁੰਚ ਕੇ ਵੀ ਇਕਾਗਰ ਚਿੱਤ ਨਹੀਂ ਰਹਿੰਦੇ ਗੁਰਮੁਖੋ। ਇਹ ਹੈ ਮੂੜ ਬਿਰਤੀ। ਮੂੜ ਬਿਰਤੀ ਦੇ ਇਨਸਾਨ ਹਮੇਸ਼ਾ ਦੂਸਰਿਆਂ ਨੂੰ ਦੁੱਖ ਦਿੰਦੇ ਹਨ। ਦੂਸਰੀ ਬਿਰਤੀ ਮਹਾਂਪੁਰਖ ਫਰਮਾਨ ਕਰਿਆ ਕਰਦੇ ਸਨ, ਇਹਨੂੰ ਛਪਤ ਬਿਰਤੀ ਕਹਿੰਦੇ ਹਨ। ਜਿਹੜੀ ਛਪਤ ਬਿਰਤੀ ਹੈ ਉਹ ਵੀ ਇਹਨਾਂ ਮੂੜਾਂ ਦੇ ਨਾਲ ਮਿਲਦੀ ਜੁਲਦੀ ਬਿਰਤੀ ਹੈ। ਜਿਵੇਂ ਮੱਸਿਆ ਦੀ ਰਾਤ ਨੂੰ ਚੰਦਰਮਾ ਹੁੰਦਾ ਤਾਂ ਆਕਾਸ਼ ਦੇ ਵਿੱਚ ਹੈ, ਪਰ ਗੁਰਮੁਖੋ ਨਜ਼ਰ ਨਹੀਂ ਆਉਂਦਾ। ਇਵੇਂ ਜਿਹੜੇ ਛਪਤ ਬਿਰਤੀ ਵਾਲੇ ਮਨੁੱਖ ਹੁੰਦੇ ਹਨ, ਇਹਨਾਂ ਦੇ ਹਿਰਦੇ ਰੂਪੀ ਆਕਾਸ਼ ਦੇ ਵਿੱਚ ਵਿਰਾਗ ਰੂਪੀ ਚੰਦਰਮਾ ਦਾ ਉਜਾਲਾ ਨਹੀਂ ਹੁੰਦਾ। ਇਹ ਪਰਮਾਤਮਾ ਦੀ ਹੋਂਦ ਨੂੰ ਮੰਨਦੇ ਵੀ ਨੇ, ਨਹੀਂ ਵੀ ਮੰਨਦੇ। ਦੂਸਰੀ ਬਿਰਤੀ ਦੇ ਮਨੁੱਖ ਹੁੰਦੇ ਹਨ। ਜਿਵੇਂ ਆਕਾਸ਼ ਦੇ ਵਿੱਚ ਚੰਦਰਮਾ ਹੁੰਦਾ ਹੈ ਮੱਸਿਆ ਦੀ ਰਾਤ ਨੂੰ, ਪਰ ਮੱਸਿਆ ਦੀ ਰਾਤ ਨੂੰ ਚੰਦਰਮਾ ਦਾ ਉਜਾਲਾ ਨਹੀਂ ਹੁੰਦਾ। ਇਹਦਾ ਮਤਲਬ ਇਹ ਨਹੀਂ ਕਿ ਚੰਦਰਮਾ ਹੈ ਨਹੀਂ, ਪਰਮਾਤਮਾ ਤਾਂ ਸਰਬ ਵਿਆਪਕ ਹੈ ਗੁਰਮੁਖੋ। ਇਸ ਤਰ੍ਹਾਂ ਇਹਨਾਂ ਜਿਹੜੇ ਛਪਤ ਬਿਰਤੀ ਦੇ ਮਨੁੱਖ ਹੁੰਦੇ ਹਨ, ਇਹਨਾਂ ਦੇ ਹਿਰਦੇ ਵਿੱਚ ਸਤਿਗੁਰਾਂ ਦੀ ਬਾਣੀ ਦਾ ਪ੍ਰਕਾਸ਼ ਨਹੀਂ ਹੁੰਦਾ। ਇਹ ਵਿਸ਼ਈ ਲੋਕ ਹੁੰਦੇ ਹਨ, ਵਿਸ਼ੇ ਵਿਕਾਰਾਂ ਦੇ ਵਿੱਚ ਸਾਰੀ ਜ਼ਿੰਦਗੀ ਗਲਤਾਨ ਰਹਿੰਦੇ ਹਨ। ਇਹਨਾਂ ਦੇ ਨੇਤਰਾਂ ਨੂੰ ਮਾੜਾ ਤੱਕਣ ਦਾ ਰੋਗ ਹੈ, ਕੰਨਾਂ ਨੂੰ ਮਾੜਾ ਸੁਣਨ ਦਾ ਰੋਗ ਹੈ, ਜੇਬਾਂ ਨੂੰ ਮਾੜਾ ਬੋਲਣ ਦਾ ਰੋਗ ਹੈ, ਚਮੜੀ ਨੂੰ ਦੂਸਰੇ ਸਪਰਸ਼ ਦਾ ਰੋਗ ਹੈ। ਇਹ ਵਿਸ਼ਈ ਲੋਕ ਹੁੰਦੇ ਹਨ ਜਿਨ੍ਹਾਂ ਨੂੰ ਜੇਬਾਂ ਦਾ ਰਸ ਹੈ, ਉਹ ਖਾਣ ਪੀਣ ਦੇ 36 ਪਦਾਰਥ ਖਾ ਕੇ ਵੀ ਨਹੀਂ ਰੱਜਦੇ। ਜਿਨ੍ਹਾਂ ਨੂੰ ਨੇਤਰਾਂ ਦਾ ਰੋਗ ਹੈ ਗੁਰਮੁਖੋ, ਸਤਿਗੁਰਾਂ ਦੇ ਦਰਬਾਰ ਦੇ ਵਿੱਚ ਵੀ ਆ ਕੇ ਉਹ ਮਾੜੀ ਨਜ਼ਰ ਰੱਖਦੇ ਹਨ।
ਮਾੜਾ ਤੱਕਣਾ, ਮਾੜਾ ਸੋਚਣਾ, ਮਾੜਾ ਬੋਲਣਾ ਇਸ ਬਿਰਤੀ ਦੇ ਮਨੁੱਖਾਂ ਦੇ ਹਿੱਸੇ ਆਉਂਦਾ ਹੈ। ਜਿਹੜੇ ਛਪਤ ਬਿਰਤੀ ਦੇ ਲੋਕ ਹਨ, ਇਹਨਾਂ ਦੀ ਸੁਰਤ ਇਕਾਗਰ ਨਹੀਂ ਹੁੰਦੀ ਤੇ ਦੂਸਰਿਆਂ ਨੂੰ ਵੀ ਆਪਣੇ ਵਰਗੇ ਵਿਸ਼ਈ ਬਣਾ ਲੈਂਦੇ ਹਨ। ਗੁਰਮੁਖੋ, ਜਿਹੜੇ ਇਹਨਾਂ ਦੀ ਸੰਗਤ ਦੇ ਵਿੱਚ ਆ ਜਾਂਦੇ ਹਨ, ਜਿਹੜੇ ਵਿਸ਼ਈ ਪੁਰਖਾਂ ਦੀ ਸੰਗਤ ਦੇ ਵਿੱਚ ਬੈਠਦੇ ਹਨ, ਗੁਰਮੁਖੋ, ਜਿਹੋ ਜਿਹੀ ਸੰਗਤ ਹੁੰਦੀ ਹੈ ਉਹੋ ਜਿਹਾ ਰੰਗਤ ਚੜ੍ਹ ਜਾਂਦੀ ਹੈ। ਸੋ ਇਹ ਛਪਤ ਬਿਰਤੀ ਦੇ ਲੋਕ ਸੰਗਤ ਦੇ ਵਿੱਚ ਆ ਕੇ ਵੀ ਟਿਕਦੇ ਨਹੀਂ। ਗੱਲਾਂ ਬਾਤਾਂ ਕਰਨੀਆਂ, ਮਾੜਾ ਬੋਲਣਾ, ਮਾੜਾ ਵੇਖਣਾ, ਇਹ ਛਪਤ ਬਿਰਤੀ ਦੇ ਮਨੁੱਖ ਹਨ ਜਿਹੜੇ ਵਿਸ਼ੇ ਵਿਕਾਰਾਂ ਦੇ ਵਿੱਚ ਸਾਰੀ ਜ਼ਿੰਦਗੀ ਗਲਤਾਨ ਰਹਿੰਦੇ ਹਨ। ਜੇਬਾਂ ਨੂੰ ਖਾਣ ਦਾ ਰਸ ਹੈ, 36 ਪਦਾਰਥ ਖਾ ਕੇ ਵੀ ਨਹੀਂ ਰੱਜਦੇ। ਗੁਰਬਾਣੀ ਦੇ ਵਿੱਚ ਫਰਮਾਨ ਆਉਂਦਾ ਹੈ, ਗੁਰਮੁਖੋ, ਅੱਖੀ ਵੇਖ ਨਾ ਰੱਜੀਆਂ ਬਹੁ ਰੰਗ ਤਮਾਸੇ। ਭਾਵ ਇਹ ਨੇਤਰ ਦੁਨੀਆ ਦੇ ਤਮਾਸ਼ੇ ਵੇਖ ਕੇ ਰੱਜਦੀਆਂ ਨਹੀਂ, ਕੰਨ ਦੁਨੀਆ ਦੇ ਗੀਤ ਗਾਣੇ ਨਾਚ ਗਾਣੇ ਸੁਣ ਕਰਕੇ ਰੱਜਦੇ ਨਹੀਂ। ਇਹ ਜਿਹਬਾ ਗੰਦੇ ਬਚਨ ਬੋਲਦੀ, ਮਾੜੇ ਬੋਲ ਬੋਲਦੀ ਰੱਜਦੀ ਨਹੀਂ। ਇਹ ਸਰੀਰ ਸਪਰਸ਼ ਦੇ ਆਨੰਦ ਵਿੱਚ ਪਿਆ ਹੋਇਆ ਹੈ, ਵਿਸ਼ੇ ਵਿਕਾਰਾਂ ਵਿੱਚ ਪਿਆ। ਵਿਸ਼ਈ ਪੁਰਖਾਂ ਨੂੰ ਛਪਤ ਬਿਰਤੀ ਦੇ ਵਿੱਚ ਮਹਾਂਪੁਰਖ ਦੱਸਿਆ ਕਰਦੇ ਸਨ। ਜੋ ਗੁਰਮੁਖੋ ਤੀਸਰੀ ਬਿਰਤੀ ਹੈ, ਉਹ ਹੈ ਬਕ ਛਪਤ ਬਿਰਤੀ। ਜਿਵੇਂ ਬਗਲਾ ਕਈ ਵਾਰ ਨੇਤਰ ਖੋਲ੍ਹ ਲੈਂਦਾ ਹੈ, ਕਈ ਵਾਰ ਨੇਤਰ ਬੰਦ ਕਰ ਲੈਂਦਾ ਹੈ, ਇਹ ਮਨੁੱਖਾਂ ਦੀ ਇਹੋ ਜਿਹੀ ਬਿਰਤੀ ਹੁੰਦੀ ਹੈ। ਇਹ ਗੁਰੂ ਘਰ ਆਉਂਦੇ ਵੀ ਨੇ, ਬਾਣੀ ਵੀ ਪੜ੍ਹਦੇ ਨੇ, ਥੋੜ੍ਹਾ ਬਹੁਤਾ ਇਹਨਾਂ ਦੇ ਮਨ ਵਿੱਚ ਇਹ ਵੀ ਹੁੰਦਾ ਕਿ ਹਾਂ ਪਰਮਾਤਮਾ ਹੈ, ਪਰ ਇਹ ਬੱਦਲਾਂ ਵਰਗੇ ਹੁੰਦੇ ਹਨ ਗੁਰਮੁਖੋ। ਜਿਵੇਂ ਮੌਸਮ ਬਦਲਦਾ ਹੈ, ਮੌਸਮ ਦੇ ਹਿਸਾਬ ਦੇ ਨਾਲ ਇਹ ਬਦਲ ਜਾਂਦੇ ਨੇ। ਜਿਹੜੇ ਬਕਸ਼ਪਤ ਬਿਰਤੀ ਦੇ ਮਨੁੱਖ ਹੁੰਦੇ ਹਨ, ਜੇ ਸੰਗਤ ਦੇ ਵਿੱਚ ਬੈਠ ਗਏ ਤਾਂ ਸੰਗਤ ਦਾ ਰੰਗ ਵੀ ਥੋੜ੍ਹਾ ਬਹੁਤਾ ਲੱਗਦਾ ਹੈ, ਪਰ ਜਿਉਂ ਹੀ ਸੰਗਤ ਵਿੱਚੋਂ ਉੱਠ ਕੇ ਬਾਹਰ ਜਾਂਦੇ ਹਨ, ਫਿਰ ਦੁਨਿਆਵੀ ਰੰਗਾਂ ਦੇ ਵਿੱਚ ਵੀ ਬੜੇ ਰੰਗੇ ਜਾਂਦੇ ਹਨ। ਭਾਵ ਇਹਨਾਂ ਦੀ ਬਿਰਤੀ ਇਕਾਗਰ ਨਹੀਂ ਹੁੰਦੀ, ਇੱਕ ਰਸ ਨਹੀਂ ਰਹਿੰਦੇ। ਜਦੋਂ ਬਾਣੀ ਪੜ੍ਹਦੇ ਹਨ ਕਈ ਵਾਰ ਆਨੰਦ ਆ ਜਾਂਦਾ, ਫਿਰ ਤਾਂ ਕਈ ਕਈ ਘੰਟੇ ਬਾਣੀ ਪੜ੍ਹੀ ਜਾਂਦੇ ਹਨ, ਤੇ ਕਈ ਵਾਰ ਆਨੰਦ ਨਾ ਬਣਿਆ ਫਿਰ ਇਹ ਗੁਰਮੁਖੋ ਬਾਣੀ ਪੜ੍ਹਨੀ ਵੀ ਛੱਡ ਦਿੰਦੇ ਹਨ। ਇਹਨਾਂ ਦੇ ਮਨ ਟਿਕਾਅ 'ਚ ਨਹੀਂ ਹੁੰਦੇ, ਇਹ ਸੋਚਦੇ ਰਹਿੰਦੇ ਹਨ ਕਿ ਅੱਜ ਬਾਣੀ ਦਾ ਆਨੰਦ ਨਹੀਂ ਆਇਆ, ਛੱਡ ਪਰੇ ਕੀ ਬਾਣੀ ਪੜ੍ਹਨੀ ਹੈ, ਮੇਰੇ ਗੋਡੇ ਦੁਖਣ ਲੱਗ ਗਏ, ਮੇਰੀ ਪਿੱਠ ਦੁਖਣ ਲੱਗ ਗਈ, ਇੰਨੀ ਬਾਣੀ ਪੜ੍ਹੇ ਦਾ ਕੀ ਫਾਇਦਾ। ਪਰ ਕਈ ਵਾਰ ਆਨੰਦ ਬਣਦਾ ਹੈ, ਫਿਰ ਇਹ ਆਨੰਦ ਵਿੱਚ ਬੈਠ ਵੀ ਜਾਂਦੇ ਹਨ। ਇਹ ਬਕਸ਼ਪਤੀ ਮਤਲਬ ਬਗਲੇ ਵਰਗੀ ਬਿਰਤੀ ਹੁੰਦੀ ਗੁਰਮੁਖੋ ਇਹਨਾਂ ਦੀ। ਇਹ ਬਾਣੀ ਪੜ੍ਹਦੇ ਵੀ ਨੇ ਤੇ ਦੁਨਿਆਵੀ ਪਦਾਰਥਾਂ ਵਿੱਚ ਵੀ ਰਸੇ ਰਹਿੰਦੇ ਹਨ।
ਕਹਿੰਦੇ ਖਾਓ ਪੀਓ ਵੀ ਤੇ ਨਾਲੇ ਬਾਣੀ ਵੀ ਪੜ੍ਹੋ। ਇਹ ਗੁਰਮੁਖੋ ਬਕਸ਼ਪਤ ਵਾਲੇ ਬਿਰਤੀ ਵਾਲੇ ਹੁੰਦੇ ਹਨ। ਦੇਖੋ, ਪਾਰ ਉਤਾਰਾ ਤਾਂ ਇੱਕ ਬੇੜੀ ਤੇ ਸਵਾਰ ਹੋਇਆ ਹੋਣਾ, ਜਿਹੜਾ ਦੋ ਬੇੜੀਆਂ ਤੇ ਸਵਾਰ ਹੋਵੇ ਗੁਰਮੁਖੋ ਕਦੇ ਪਾਰ ਨਹੀਂ ਲੱਗਦਾ। ਜਿਹੜੇ ਇੱਕ ਬੇੜੀ ਤੇ ਸਵਾਰ ਹੁੰਦੇ ਹਨ, ਜਿਹੜੇ ਗੁਰੂ ਕੀ ਬਾਣੀ ਕੇ ਜਹਾਜ਼ੇ ਚੜ੍ਹ ਜਾਂਦੇ ਹਨ, ਉਹ ਪ੍ਰਵਾਨ ਤਾਂ ਉਹ ਹੁੰਦੇ ਹਨ ਸਤਿਗੁਰਾਂ ਦੇ ਦਰ ਤੇ। ਜੇ ਹੁਣ ਗੁਰਮੁਖੋ ਬਾਣੀ ਵੀ ਪੜ੍ਹੀ ਜਾਣੀ ਹੈ, ਵਿਸ਼ੇ ਵਿਕਾਰਾਂ ਵਿੱਚ ਵੀ ਗਲਤਾਨ ਰਹਿਣਾ, ਫੇਰ ਤਾਂ ਹਿਸਾਬ ਤਾਂ ਬਰਾਬਰ ਹੈ। ਜਿੰਨੀ ਕੁ ਬਾਣੀ ਪੜ੍ਹ ਲਈ, ਜਿੰਨਾ ਕੁ ਵਿਸ਼ੇ ਵਿਕਾਰਾਂ ਵਿੱਚ ਗਲਤਾਨ ਰਹੇ ਗੁਰਮੁਖੋ, ਤੇ ਪੱਲੇ ਤਾਂ ਨਾ ਕੁਝ ਵੀ ਪਿਆ ਨਾ। ਪੱਲੇ ਨਾ ਪੈਣ ਕਰਕੇ ਇਹਨਾਂ ਦਾ ਖਾਤਾ ਖਾਲੀ ਰਹਿ ਜਾਂਦਾ ਹੈ। ਜਿਹੜੇ ਬਕਸ਼ਪਤ ਬਿਰਤੀ ਵਾਲੇ ਹੁੰਦੇ ਹਨ, ਇਹ ਕਈ ਵਾਰ ਬਾਣੀ ਪੜ੍ਹਦੇ ਆਨੰਦ ਵੀ ਮਾਣਦੇ ਹੈ, ਲੋਕਾਂ ਦੀਆਂ ਨਿੰਦਿਆ ਚੁਗਲੀਆਂ ਕਰਨੀਆਂ, ਹੋਰ ਵੀ ਗੱਲਾਂ ਬਾਤਾਂ ਕਰਨੀਆਂ, ਦੁਨਿਆਵੀ ਰੰਗਾਂ ਵਿੱਚ ਵੀ ਰੰਗੇ ਰਹਿਣਾ, ਇਹ ਆਉਂਦੇ ਹਨ ਗੁਰਮੁਖੋ ਬਕਸ਼ਪਤ ਬਿਰਤੀ ਦੇ ਵਿੱਚ। ਵੀ ਬਿਰਤੀ ਇਕਾਗਰ ਨਹੀਂ ਹੁੰਦੀ ਹੈਗੀ, ਬਿਰਤੀ ਟਿਕਾ 'ਚ ਨਹੀਂ ਹੁੰਦੀ, ਦੋਨੋਂ ਪਾਸੇ ਭੱਜਦੀ ਹੈ। ਬਾਣੀ ਪੜ੍ਹੇ ਆਨੰਦ ਵੀ ਆ ਗਿਆ ਤੇ ਵਿਸ਼ੇ ਵਿਕਾਰਾਂ ਦਾ ਵੀ ਆਨੰਦ ਮਾਣਦੇ ਨੇ, ਮਾੜਾ ਵੀ ਬੋਲਦੇ ਨੇ, ਮਾੜਾ ਦੇਖਦੇ ਵੀ ਨੇ, ਬਾਣੀ ਵੀ ਪੜ੍ਹਦੇ ਨੇ, ਪਰ ਸੁਰਤ ਇਕਾਗਰ ਨਹੀਂ ਹੁੰਦੀ। ਜਿਹੜੀ ਚੌਥੀ ਬਿਰਤੀ ਹੈ ਗੁਰਮੁਖੋ, ਇਹਨੂੰ ਕਹਿੰਦੇ ਹਨ ਅਨੁਰੁੱਧ ਬਿਰਤੀ। ਇਹ ਬਿਰਤੀ ਹੁੰਦੀ ਹੈ ਜੋਗੀਆਂ ਦੀ ਬਿਰਤੀ। 84 ਆਸਣ ਕਰਨੇ, ਧੂਣੇ ਤਪਾਉਣੇ, ਜਲ ਧਾਰੇ ਕਰਨੇ, ਸਰੀਰ ਨੂੰ ਕਸ਼ਟ ਦੇਣਾ, ਜੰਗਲਾਂ ਦੇ ਵਿੱਚ ਬੈਠ ਕੇ ਤਪ ਕਰਨਾ, ਘਰ-ਬਾਰ ਤਿਆਗ ਦੇਣਾ, ਕੰਨਾਂ ਦੇ ਵਿੱਚ ਮੁੰਦਰਾਂ ਪਾ ਲੈਣੀਆਂ, ਧੂਣੇ ਤਪਾਉਣੇ, ਇਹ ਜੋਗੀਆਂ ਦੀ ਬਿਰਤੀ ਵਿੱਚ ਆਉਂਦਾ। ਇਹਨੂੰ ਕਹਿੰਦੇ ਹਨ ਅਨੁਰੁੱਧ ਬਿਰਤੀ। ਜਿਹੜੀ ਅਨੁਰੁੱਧ ਬਿਰਤੀ ਹੈ ਗੁਰਮੁਖੋ, ਇਹਦੇ ਵਿੱਚ ਜੋਗੀ ਅਭਿਆਸ ਕਰ ਕਰਕੇ ਸਵਾਸ ਦਸਵੇਂ ਦਵਾਰ ਚੜ੍ਹਾ ਲੈਂਦੇ ਨੇ। ਦਸਮ ਦਵਾਰ ਤੇ ਸਵਾਸ ਚੜ੍ਹਾ ਕੇ ਜੋਗੀ ਆਪਣੀ ਆਯੂ ਵਧਾ ਲੈਂਦੇ ਨੇ ਗੁਰਮੁਖੋ। ਇਹ ਜਿਹੜੀ ਜੋਗੀਆਂ ਦੀ ਬਿਰਤੀ ਹੈ, ਇਹ ਅਨੁਰੁੱਧ ਬਿਰਤੀ ਵਿੱਚ ਆਉਂਦੀ ਹੈ। ਕਿਸੇ ਨਗਰ ਦੇ ਵਿੱਚ ਕੋਈ ਰਾਜਾ ਸੀ। ਰਾਜੇ ਨੂੰ ਉਹਦੇ ਵਜ਼ੀਰਾਂ ਨੇ ਦੱਸਿਆ ਵੀ ਕਹਿੰਦੇ ਜੋਗੀ ਇਸ ਤਰ੍ਹਾਂ ਅਭਿਆਸ ਕਰਦੇ ਹਨ ਰਾਜਨ, ਵੀ ਇਹ ਆਪਣੇ ਸਵਾਸ ਦਸਵੇਂ ਦਵਾਰ ਚੜ੍ਹਾ ਲੈਂਦੇ ਨੇ ਤੇ ਆਯੂ ਵਧਾ ਲੈਂਦੇ ਨੇ ਆਪਣੀ ਬਹੁਤ। ਰਾਜੇ ਦੇ ਮਨ ਦੇ ਵਿੱਚ ਲਾਲਸਾ ਹੋਈ ਵੀ ਮੈਂ ਵੀ ਕੋਈ ਇਹੋ ਜਿਹਾ ਜੋਗੀ ਵੇਖਣਾ ਚਾਹੁੰਦਾ ਹਾਂ ਜਿਹੜਾ ਜੋਗੀ ਆਪਣੇ ਸਵਾਸਾਂ ਨੂੰ ਦਸਮ ਦਵਾਰ ਚੜ੍ਹਾ ਲੇ, ਮੈਨੂੰ ਚੜ੍ਹਾ ਕੇ ਵਿਖਾਵੇ। ਰਾਜੇ ਨੇ ਵਜ਼ੀਰਾਂ ਨੂੰ ਭੇਜਿਆ, ਕੋਈ ਲੱਭ ਕੇ ਲਿਆਓ ਇਹੋ ਜਿਹਾ ਜੋਗੀ ਜਿਹੜਾ ਆਪਣੇ ਸਵਾਸ ਦਸਵੇਂ ਦਵਾਰ ਚੜ੍ਹਾ ਸਕਦਾ ਹੈ। ਵਜ਼ੀਰ ਲੱਭ ਕੇ ਲਿਆਉਂਦੇ, ਜੋਗੀ ਵਿਚਾਰਾ ਅੱਧ ਕੱਚਾ ਪੱਕਾ ਸੀ, ਵੀ ਪੂਰੇ ਨੇਮ ਦੇ ਵਿੱਚ ਪਰਪੱਕ ਨਹੀਂ ਸੀ ਹਾਲੇ। ਸਵਾਸ ਚੜ੍ਹਾ ਤਾਂ ਲੈਂਦੇ ਸੀ, ਸਵਾਸ ਉਹਨੂੰ ਤਾਰਨੇ ਨਹੀਂ ਸੀ ਆਉਂਦੇ ਜੋਗੀ ਨੂੰ।
ਰਾਜੇ ਦੇ ਡਰ ਦੇ ਨਾਲ ਰਾਜੇ ਕੋਲ ਆ ਜਾਂਦਾ। ਰਾਜਾ ਕਹਿੰਦਾ, ਜੋਗੀ ਮੈਨੂੰ ਸਵਾਸ ਚੜ੍ਹਾ ਕੇ ਦਿਖਾ। ਉਹ ਕਹਿੰਦਾ, ਰਾਜਨ ਸਵਾਸ ਤਾਂ ਮੈਂ ਚੜ੍ਹਾ ਲੂੰਗਾ, ਪਰ ਮੈਨੂੰ ਸਵਾਸ ਤਾਰਨੇ ਨਹੀਂ ਆਉਂਦੇ। ਰਾਜਾ ਕਹਿੰਦਾ, ਕੋਈ ਨਾ, ਅਸੀਂ ਆਪੇ ਤਰਾ ਲਾਂਗੇ, ਤੂੰ ਇੱਦਾਂ ਕਰ ਵੀ ਤੂੰ ਸਵਾਸ ਚੜ੍ਹਾ ਕੇ ਦਿਖਾ, ਬਹਿ ਜਾ। ਜੋਗੀ ਕਹਿੰਦਾ, ਮੈਂ ਸਵਾਸ ਤਾਂ ਚੜ੍ਹਾ ਦੂੰਗਾ ਰਾਜਨ, ਪਰ ਮੈਨੂੰ ਇਹਦੇ ਬਦਲੇ ਕੁਛ ਨਾ ਕੁਛ ਚਾਹੀਦਾ ਹੈ। ਰਾਜਾ ਕਹਿੰਦਾ, ਦੱਸ ਕੀ ਚਾਹੀਦਾ ਹੈ ਜੋਗੀ ਜੀ, ਤੁਸੀਂ ਹੁਕਮ ਕਰੋ। ਜੋਗੀ ਕਹਿੰਦਾ, ਰਾਜਨ ਜਿਹੜਾ ਤੇਰੇ ਪੈਰਾਂ ਦੇ ਵਿੱਚ ਸੋਨੇ ਦਾ ਜੋੜਾ ਪਾਇਆ ਹੈ ਤੇ ਜਿਹੜੇ ਘੋੜੇ ਤੇ ਤੂੰ ਸਵਾਰੀ ਕਰਦਾ ਹੈ, ਲੱਖਾਂ ਕਰੋੜਾਂ ਦਾ ਘੋੜਾ, ਮੈਨੂੰ ਘੋੜਾ ਤੇ ਜੋੜਾ ਚਾਹੀਦਾ ਹੈ। ਰਾਜਨ ਕਹਿੰਦਾ, ਕੋਈ ਨਾ, ਤੂੰ ਸਵਾਸ ਚੜ੍ਹਾ ਕੇ ਦਿਖਾ, ਤੈਨੂੰ ਘੋੜਾ ਤੇ ਜੋੜਾ ਦੋਨੋਂ ਦੇ ਦਾਂਗੇ। ਹੁਣ ਗੁਰਮੁਖੋ, ਜਿਹੜੇ ਅਭਿਆਸੀ ਨੇ ਉਹਨਾਂ ਨੂੰ ਪਤਾ ਹੈ ਵੀ ਜਿਹੜੇ ਸੰਕਲਪ ਲੈ ਕੇ ਬੈਠ ਜਾਵੇ ਨਾ ਦਸਮ ਦਵਾਰ ਚੜ੍ਹਾਉਣ ਵੇਲੇ, ਉਹ ਸੰਕਲਪ ਫਿਰ ਮੰਡਲਾਂ ਵਿੱਚ ਨਾਲੇ ਚਲੇ ਜਾਂਦੇ। ਸੁਰਤ ਜਦੋਂ ਚੜ੍ਹਦੀ ਹੈ ਨਾ, ਫਿਰ ਜੋ ਸੰਕਲਪ ਲੈ ਕੇ ਬੈਠਦੇ ਹਾਂ ਉਹ ਸੰਕਲਪ ਅੱਗੇ ਨਾਲ ਚਲੇ ਜਾਂਦਾ ਹੈ। ਤੇ ਜੋਗੀ ਦੇ ਮਨ ਵਿੱਚ ਹੁਣ ਸੀ ਘੋੜਾ ਜੋੜਾ, ਘੋੜਾ ਜੋੜਾ, ਘੋੜਾ ਜੋੜਾ ਕਰਦਾ ਸਮਾਧੀ ਲਾ ਲੈਂਦਾ, ਸਵਾਸ ਦਸਵੇਂ ਦਵਾਰ ਚੜ੍ਹਾ ਲੈਂਦਾ। ਸਵਾਸ ਦਸਵੇਂ ਦਵਾਰ ਚੜ੍ਹ ਗਏ। ਰਾਜਾ ਉਡੀਕੀ ਜਾਂਦਾ, ਇੱਕ ਦਿਨ ਗਿਆ, ਦੋ ਦਿਨ ਗਿਆ, ਸਮਾਂ ਨਿਕਲਦਾ ਚਲਾ ਗਿਆ। ਰਾਜਾ ਕਹਿੰਦਾ ਵੀ ਇਹ ਤਾਂ ਹੁਣ ਪਤਾ ਨਹੀਂ ਕਿਹੜੇ ਮੰਡਲਾਂ 'ਚ ਪਹੁੰਚ ਗਿਆ, ਮੁੜਨਾ ਕਿ ਨਹੀਂ ਮੁੜਨਾ ਇਹਨੇ, ਵੀ ਕਿਤੇ ਜਾਨਵਰ ਨਾ ਖਾ ਜਾਣ। ਆਪਣੇ ਵਜ਼ੀਰਾਂ ਨੂੰ ਕਹਿੰਦਾ, ਇਉਂ ਕਰੋ, ਇਹਦੇ ਉੱਤੇ ਕੜਾਹਾ ਮੁੱਧਾ ਮਾਰ ਦਿਓ, ਹੁਣ ਪਤਾ ਨਹੀਂ ਕਦੋਂ ਉੱਠਣਾ ਇਹਨੇ। ਤੇ ਗੁਰਮੁਖੋ ਕੜਾਹਾ ਮੁੱਧਾ ਮਾਰਤਾ। ਉਧਰ ਰਾਜਨ ਆਪਣੀ ਉਮਰ ਭੋਗ ਕੇ ਚੜ੍ਹਾਈ ਕਰ ਗਿਆ। ਗਾਹਾਂ ਉਹਦਾ ਪੁੱਤਰ ਆ ਕੇ ਸਿੰਘਾਸਨ ਤੇ ਬੈਠ ਗਿਆ ਤੇ ਪੁੱਤਰ ਕਿਤੇ ਆਪਣੇ ਵਜ਼ੀਰਾਂ ਦੇ ਨਾਲ ਘੁੰਮਦਾ ਫਿਰਦਾ, ਨਾਲ ਦੋ ਤਿੰਨ ਸਾਧੂ ਵੀ ਸੀ ਰਾਜੇ ਦੇ ਨਾਲ, ਉਹਦੇ ਪੁੱਤਰ ਦੇ ਨਾਲ। ਆਉਂਦਾ ਹੋਇਆ ਆਇਆ, ਉੱਧਰ ਵੇਖਿਆ, ਕਹਿੰਦੇ ਵੀ ਕੜਾਹਾ ਮੁੱਧਾ ਮਾਰਿਆ। ਕਹਿੰਦੇ ਇਹਨੂੰ ਚੱਕੋ ਵੀ ਕੜਾਹਾ ਕਾਹਤੇ ਮੁੱਧਾ ਮਾਰਿਆ ਇਹ। ਜਦੋਂ ਕੜਾਹਾ ਸਿੱਧਾ ਕਰਕੇ ਵੇਖਿਆ, ਦੇਖਿਆ ਥੱਲੇ ਜੋਗੀ ਬੈਠਾ, ਸੁਰਤ ਲੱਗੀ, ਕਹਿੰਦਾ ਇਹ ਤਾਂ ਕੋਈ ਜੋਗੀ ਬੈਠਾ ਹੈ। ਉਹ ਜਿਹੜੇ ਕਮਾਈ ਵਾਲੇ ਸਾਧੂ ਸੀ ਨਾਲ, ਉਹ ਕਹਿੰਦੇ ਵੀ ਰਾਜਨ ਇਹਨੇ ਵੀ ਦੋ ਆਪਣੇ ਸਵਾਸ ਦਸਮ ਦਵਾਰ ਚੜ੍ਹਾਏ ਹੋਏ ਨੇ। ਕਹਿੰਦੇ ਇਹਦਾ ਕੋਈ ਹੀਲਾ ਵਸੀਲਾ ਫਿਰ ਕਿਵੇਂ ਹੋ ਸਕਦਾ ਇਹ? ਉਹ ਸਾਧੂ ਕਹਿੰਦੇ ਤਾਰ ਤਾਂ ਦੇਵਾਂਗੇ, ਕਸਤੂਰੀ ਮੰਗਾਓ। ਹੋਰ ਕਈ ਪਦਾਰਥ ਮੰਗਾਏ ਸਾਧੂਆਂ ਨੇ, ਮੰਗਾਏ ਪਦਾਰਥ, ਉਹਦੀ ਸੁਰਤ ਥੱਲੇ ਤਾਰਤੀ। ਜਦੋਂ ਉੱਠਿਆ ਉਹ ਜੋਗੀ, ਸੁਰਤ ਖੁੱਲੀ ਹੈ, ਘੋੜਾ ਜੋੜਾ, ਘੋੜਾ ਜੋੜਾ, ਘੋੜਾ ਜੋੜਾ ਕਰੀ ਜਾਂਦਾ। ਰਾਜਾ ਕਹਿੰਦਾ ਵੀ ਇਹ ਕੀ ਘੋੜਾ ਜੋੜਾ ਘੋੜਾ ਜੋੜਾ ਕਰੀ ਜਾਂਦਾ? ਕਹਿੰਦਾ ਵੀ ਤੁਹਾਡੇ ਪਿਤਾ ਜੀ ਨੇ ਮੈਨੂੰ ਕਿਹਾ ਸੀ ਮੈਂ ਤੈਨੂੰ ਘੋੜਾ ਤੇ ਜੋੜਾ ਦਊਂਗਾ, ਸਵਾਸ ਚੜ੍ਹਾ ਕੇ ਦਿਖਾ। ਸੋ ਗੁਰਮੁਖੋ, ਇਹ ਜੇ ਸਵਾਸ ਚੜ੍ਹਾਏ ਦਾ ਕੀ ਫਾਇਦਾ ਜਿਹਦਾ ਮਨੋਰਥ ਹੀ ਨਾ ਮਿਲਿਆ। ਉਹ ਘੋੜਾ ਜੋੜਾ ਘੋੜਾ ਜੋੜਾ ਕਰਦੇ ਕਈ ਵਾਰ ਉਹਨੇ ਸਾਲ ਕੱਢ ਦਿੱਤੇ।
ਸੋ ਗੁਰਮੁਖੋ, ਜਿਹੜੀ ਅਨੁਰੁੱਧ ਬਿਰਤੀ ਹੈ, ਜੋਗੀਆਂ ਵਾਲੀ ਬਿਰਤੀ, ਇਹਦੇ ਵਿੱਚ ਇਹ ਹੈ ਵੀ ਜਿਹੜਾ ਸੰਕਲਪ ਕਰਕੇ ਕੋਈ ਵੀ ਜੋਗੀ ਬੈਠ ਜਾਂਦਾ ਹੈ, ਸਵਾਸ ਦਸਮ ਦੁਆਰ ਚੜਾਉਂਦਾ ਹੈ, ਤੇ ਉਹ ਬਿਰਤੀ ਫਿਰ ਉਹਦੇ ਮਨ 'ਚ ਇਹੀ ਚੱਲੀ ਜਾਂਦਾ, ਜੋ ਸੰਕਲਪ ਲੈ ਕੇ ਬੈਠਦਾ ਉਹੀ ਸੰਕਲਪ ਉਹਦੇ ਮਨ 'ਚ ਚੱਲੀ ਜਾਂਦਾ। ਇਹਨੂੰ ਕਹਿੰਦੇ ਹੈ ਗੁਰਮੁਖੋ ਅਨੁਰੁੱਧ ਬਿਰਤੀ। ਤੇ ਗੁਰਮੁਖੋ, ਇਹੋ ਜਿਹੀ ਬਿਰਤੀ ਦਾ ਕੀ ਫਾਇਦਾ ਜਿਹੜੀ ਬਿਰਤੀ ਦੇ ਵਿੱਚ ਸੰਕਲਪ ਨਾ ਟੁੱਟਿਆ, ਸੰਕਲਪ ਪਰਮੇਸ਼ਰ ਦੀ ਪ੍ਰਾਪਤੀ ਤਾਂ ਹੋਈ ਨਹੀਂ। ਦਸਮ ਦਵਾਰ ਸਵਾਸ ਚੜਾਉਣ ਦਾ ਕੀ ਫਾਇਦਾ ਹੋਇਆ ਜੇ ਕੁਛ ਪ੍ਰਾਪਤੀ ਨਾ ਕੀਤਾ? ਕਹਿੰਦੇ ਮਨ ਨਿਰਮਲ ਨਹੀਂ ਦਸਮ ਦਵਾਰ। ਜਿਹੜਾ ਮਨ ਹੈ, ਮਨ ਨਿਰਮਲ ਨਹੀਂ ਹੁੰਦਾ ਜੇ ਤੁਹਾਡਾ ਸੰਕਲਪ ਪਰਮੇਸ਼ਰ ਦੇ ਨਾਲ ਨਹੀਂ ਜੁੜਿਆ ਹੋਇਆ। ਜੇ ਪਰਮੇਸ਼ਰ ਦਾ ਸੰਕਲਪ ਲੈ ਕੇ, ਪਰਮੇਸ਼ਰ ਦੀ ਪ੍ਰਾਪਤੀ ਦਾ ਸੰਕਲਪ ਲੈ ਕੇ ਤੁਸੀਂ ਸਵਾਸ ਦਸਮ ਦਵਾਰ ਨਹੀਂ ਚੜਾਏ, ਭਗਤੀ ਨਾ ਕੀਤੀ, ਤੇ ਇਹੋ ਜਿਹੇ ਸਵਾਸ ਦਸਮ ਦਵਾਰ ਚੜਾਉਣ ਦਾ ਕੀ ਫਾਇਦਾ ਹੈ? ਤੇ ਅਗਲੀ ਬਿਰਤੀ ਮਹਾਂਪੁਰਖ ਦੱਸਿਆ ਕਰਦੇ ਸਨ, ਜਿਹੜੀ ਆਖਰੀ ਬਿਰਤੀ ਸੀ ਉਹਨੂੰ ਕਹਿੰਦੇ ਸੀ ਇਕਾਗਰਤਾ ਰੂਪ ਬਿਰਤੀ। ਜਿਹੜੀ ਇਕਾਗਰਤਾ ਰੂਪ ਬਿਰਤੀ ਹੈ ਗੁਰਮੁਖੋ, ਇਹ ਪੂਰਨ ਪੁਰਖਾਂ ਦੀ, ਸੰਤ ਮਹਾਂਪੁਰਖਾਂ ਦੀ, ਸਾਧੂਆਂ ਦੀ ਬਿਰਤੀ ਹੁੰਦੀ ਹੈ। ਇਹ ਜਿਹੜੀ ਇਕਾਗਰਤਾ ਰੂਪ ਬਿਰਤੀ ਹੈ ਗੁਰਮੁਖੋ, ਐਂ ਲਾ ਲਓ ਜਿਵੇਂ ਆਪਾਂ ਕਹਿੰਦੇ ਹਾਂ ਵੀ ਕੋਈ ਬੰਦਾ ਕੋਮਾ ਦੇ ਵਿੱਚ ਚਲੇ ਗਿਆ, ਹੁੰਦਾ ਤਾਂ ਜੀਵਤ ਹੈ ਪਰ ਉਹਦਾ ਸੰਸਾਰ ਦੇ ਨਾਲ ਉਹ ਲਿੰਕ ਟੁੱਟ ਜਾਂਦਾ, ਸੰਸਾਰ ਦੇ ਨਾਲ ਉਹਦੀ ਬਿਰਤੀ ਜੁੜੀ ਨਹੀਂ ਹੁੰਦੀ। ਐਵੇਂ ਸਾਧੂ ਵਿਚਰਦੇ ਤਾਂ ਸੰਸਾਰ ਦੇ ਵਿੱਚ ਹੀ ਨੇ, ਪਰ ਉਹ ਮੋਹ ਮਾਇਆ ਦੀ ਪਕੜ ਦੇ ਵਿੱਚ ਨਹੀਂ ਆਉਂਦੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਪਰੇ ਹੁੰਦੇ ਹਨ ਸਾਧੂ। ਜਿਹੜੀ ਇਹ ਬਿਰਤੀ ਹੈ ਗੁਰਮੁਖੋ, ਇਕਾਗਰਤਾ ਰੂਪ ਬਿਰਤੀ, ਇਹ ਸਾਧੂ ਸੰਤਾਂ ਦੀ ਹੁੰਦੀ ਹੈ। ਹੁਣ ਜਿਹੜੀ ਕੰਸਕੋਪਤ ਬਿਰਤੀ ਹੈ, ਇਹ ਸਾਧੂਆਂ ਦੀ ਕਹਿੰਦੇ ਹੈ। ਇਹਦੇ ਵਿੱਚ ਇਹ ਹੈ ਵੀ ਰਹਿੰਦੇ ਤਾਂ ਸੰਸਾਰ ਦੇ ਵਿੱਚ, ਕਾਰਜ ਵੀ ਸਾਰੇ ਕਰਦੇ ਨੇ। ਕਹਿੰਦੇ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਵੀ ਰਹਿੰਦੇ ਸੰਸਾਰ ਦੇ ਵਿੱਚ ਹਨ, ਪਰ ਇਹਨਾਂ ਦੀ ਪਕੜ ਸੰਸਾਰ ਦੀ ਪਕੜ ਵਿੱਚ ਨਹੀਂ ਆਉਂਦੇ ਗੁਰਮੁਖੋ। ਰੱਬ ਦੇ ਨਾਲ ਸੁਰਤ ਜੁੜੀ ਰਹਿੰਦੀ ਹੈ, ਇੱਕ ਰਸ ਹੋ ਕਰਕੇ ਪਰਮੇਸ਼ਰ ਦਾ ਨਾਮ ਜਪਦੇ ਰਹਿੰਦੇ ਹਨ। ਜਿਵੇਂ ਲਾ ਲਓ ਦਰਖਤ ਨੇ, ਜਾਨਵਰ ਨੇ, ਹੋਰ ਕਈ ਪ੍ਰਜਾਤੀਆਂ ਹੈ, ਇਹਨੂੰ ਸਕੋਪਤੀ ਬਿਰਤੀ ਵਿੱਚ ਕਹਿੰਦੇ ਆ। ਸਕੋਪਤੀ ਬਿਰਤੀ ਇਹ ਬਹੁਤ ਗੂੜ੍ਹੀ ਨੀਂਦ ਦੇ ਵਿੱਚ ਹੁੰਦੇ ਗੁਰਮੁਖ, ਇਹ ਬੁਲਾਇਆ ਬੋਲਦੇ ਨਹੀਂ। ਹੁਣ ਜਾਨਵਰ ਹੈ, ਜਾਨਵਰ ਨੂੰ ਸਮਝ ਸਾਰੀ ਹੁੰਦੀ ਹੈ, ਬੋਲ ਕੇ ਨਹੀਂ ਦੱਸ ਸਕਦਾ, ਇਹ ਸਕੋਪਤੀ ਬਿਰਤੀ ਆਉਂਦੀ ਹੈ ਗੁਰਮੁਖੋ। ਜਿਹੜੇ ਇਨਸਾਨ ਹਨ ਉਹ ਆਉਂਦੇ ਨੇ ਸੁਪਨ ਬਿਰਤੀ ਦੇ ਵਿੱਚ। ਸੁਪਨ ਬਿਰਤੀ ਵਿੱਚ ਇਹ ਹੈ ਗੁਰਮੁਖੋ, ਕਈ ਵਾਰੀ ਇਹ ਨਾਮ ਦਾ ਰਸ ਚੜ੍ਹ ਗਿਆ ਤਾਂ ਬਾਣੀ ਵੀ ਪੜ੍ਹ ਲੈਣੀ ਹੈ, ਹੁਣ ਦੁਨਿਆਵੀ ਚੱਕਰਾਂ ਵਿੱਚ ਪੈ ਗਏ ਤਾਂ ਨਿੰਦਿਆ ਚੁਗਲੀ ਵੀ ਕਰ ਲੈਣੀ ਹੈ। ਸੋ ਗੁਰਮੁਖੋ, ਇਹ ਹੈ ਵੀ ਜਿਹੜੀ ਸੁਪਨ ਬਿਰਤੀ ਹੈ, ਸੁਪਨ ਬਿਰਤੀ ਸੁਪਨੇ ਵਰਗੀ ਹੁੰਦੀ ਹੈ ਵੀ ਮਨ ਕਦੇ ਇਕਾਗਰ ਹੋ ਗਿਆ, ਕਦੇ ਟੁੱਟ ਗਿਆ। ਤੇ ਸਾਧੂਆਂ ਦੀ ਬਿਰਤੀ ਹੈ ਇਕਾਗਰਤਾ ਰੂਪ ਬਿਰਤੀ। ਸਾਧੂ ਹਮੇਸ਼ਾ ਇੱਕ ਰਸ ਪਰਮੇਸ਼ਰ ਦੇ ਨਾਲ ਜੁੜੇ ਰਹਿੰਦੇ ਹਨ। ਸੋ ਗੁਰਮੁਖੋ, ਮਹਾਂਪੁਰਖਾਂ ਦੇ ਬਚਨਾਂ ਅਨੁਸਾਰ ਇਹ ਸਨ ਪੰਜ ਬਿਰਤੀਆਂ। ਹੁਣ ਆਪਾਂ ਆਪ ਅੰਦਾਜ਼ਾ ਲਾਉਣਾ ਵੀ ਅਸੀਂ ਕਿਹੜੀ ਬਿਰਤੀ ਵਿੱਚ ਆਉਂਦੇ ਹਾਂ। ਪਰਮੇਸ਼ਰ ਦਾ ਨਾਮ ਜਪਦੇ ਹਾਂ ਕਿ ਨਹੀਂ ਜਪਦੇ, ਇੱਕ ਰਸ ਰਹਿੰਦੇ ਹਾਂ ਕਿ ਨਹੀਂ ਰਹਿੰਦੇ, ਵਿਸ਼ੇ ਵਿਕਾਰਾਂ ਵਿੱਚ ਤਾਂ ਨਹੀਂ ਫਸੇ ਹੋਏ। ਸੋ ਗੁਰਮੁਖੋ, ਪਰਮੇਸ਼ਰ ਦੀ ਪ੍ਰਾਪਤੀ ਤਾਂ ਹੋਣੀ ਹੈ ਜੇ ਨਾਮ ਜਪਾਂਗੇ, ਬਾਣੀ ਪੜਾਂਗੇ। ਕਹਿੰਦੇ ਕਿਣਕਾ ਇੱਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ, ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਜਿਹਦੇ ਇੱਕ ਕਿਣਕਾ ਵੀ ਪਰਮੇਸ਼ਰ ਦੇ ਨਾਮ ਦਾ ਉਹਦੇ ਹਿਰਦੇ ਵਿੱਚ ਵਸ ਗਿਆ, ਜੇ ਕਿਣਕਾ ਵੀ ਨਾਮ ਦਾ ਕਮਾ ਲਿਆ ਗੁਰਮੁਖੋ, ਭਵ ਸਾਗਰ ਤੋਂ ਪਾਰ ਹੋ ਜਾਂਦੇ ਹਨ। ਸੋ ਇਸ ਕਥਾ ਦਾ, ਇਸ ਗੁਰਮਤਿ ਵਿਚਾਰ ਦਾ ਇਹੀ ਸਿਧਾਂਤ ਨਿਕਲਦਾ ਹੈ ਗੁਰਮੁਖੋ, ਇੱਕ ਰਸ ਹੋ ਕਰਕੇ ਪ੍ਰਮਾਤਮਾ ਨੂੰ ਚੇਤੇ ਕਰਨਾ ਚਾਹੀਦਾ ਹੈ। ਸਾਰੇ ਸੁੱਖਾਂ ਦਾ ਦਾਤਾ ਉਹ ਪਰਿਪੂਰਨ ਪਰਮੇਸ਼ਰ ਹੈ ਗੁਰਮੁਖੋ। ਬਾਣੀ ਪੜਾਂਗੇ, ਇਕਾਗਰ ਚਿੱਤ ਹੋ ਕਰਕੇ ਸਤਿਗੁਰਾਂ ਦੇ ਬਚਨ ਕਮਾਵਾਂਗੇ। ਸਤਿਗੁਰ ਬਚਨ ਕਮਾਏ ਜਿਨ ਜੀਤੇ ਪੰਚ ਵਿਕਾਰ, ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਜਿਨ੍ਹਾਂ ਨੇ ਸਤਿਗੁਰਾਂ ਦੇ ਬਚਨ ਕਮਾ ਕਰਕੇ ਪੰਜ ਵਿਕਾਰ ਜਿੱਤ ਲਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਵਸ ਪਾ ਲਿਆ, ਉਹ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਹਨ, ਪਰਮੇਸ਼ਰ ਦੇ ਦਰ ਤੇ ਪੂਰੇ ਹੋ ਜਾਂਦੇ ਹਨ। ਸਤਿਗੁਰ ਉਹਨਾਂ ਨੂੰ ਆਪਣੀ ਗੋਦ ਦੇ ਵਿੱਚ ਬਿਠਾ ਕੇ ਨਾਮ ਦੀਆਂ ਦਾਤਾਂ ਬਖਸ਼ਦਾ ਹੈ। ਸੋ ਗੁਰਮੁਖੋ, ਬਾਣੀ ਪੜ੍ਹੋ, ਬਾਣੀ ਪੜ੍ਹ ਕੇ ਸਤਿਗੁਰਾਂ ਦੇ ਦਰ ਤੇ ਪ੍ਰਵਾਨ ਹੋ ਜਾਈਏ। ਕਿਤੇ ਆਏਂ ਨਾ ਹੋਵੇ ਗੁਰਮੁਖੋ ਸਾਰਾ ਜੀਵਨ ਭਟਕਦਿਆਂ ਨਿਕਲ ਜਾਵੇ। ਜੰਮ ਜੰਮ ਮਰੈ ਮਰੈ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਜਿਹੜੇ ਪਰਮੇਸ਼ਰ ਤੋਂ ਟੁੱਟ ਜਾਂਦੇ ਹਨ, ਉਹ 84 ਦੇ ਗੇੜ ਵਿੱਚ ਫਸ ਜਾਂਦੇ ਹਨ ਗੁਰਮੁਖੋ। ਸੋ ਬਾਣੀ ਅਤੇ ਬਾਣੇ ਦੇ ਧਾਰਨੀ ਬਣੀਏ ਗੁਰਮੁਖੋ, ਇੰਨੀ ਕੁ ਬੇਨਤੀਆਂ ਪ੍ਰਵਾਨ ਕਰੋ। ਗੁਰਮਤਿ ਦੀਆਂ ਵਿਚਾਰਾਂ ਕਰਦਿਆਂ, ਕਥਾ ਕਰਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਹਨ, ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਨੀ, ਗਰੀਬ ਨਿਵਾਜ ਸੁਮੱਤ ਬਖਸ਼ਣ। ਇਸੇ ਤਰ੍ਹਾਂ ਪੰਥ ਦੀ ਸੇਵਾ ਕਰਦੇ ਰਹੀਏ। ਸਾਰੇ ਗੱਜ ਵੱਜ ਕੇ ਫਤਿਹ ਬੁਲਾਓ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।